ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਆਪਣੇ ਯਾਰ ਕੋਲੇ ਪੰਮੇ ਕੋਲੇ ਪਹੁੰਚੇ ਹੋਏ ਆ, ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਕਿਉਂਕਿ ਕੁਆਲਿਟੀ ਦੀਆਂ ਚੀਜ਼ਾਂ ਹੁੰਦੀਆਂ ਬਾਈ ਕੋਲੇ ਅਕਸਰ। ਜੇ ਗੱਲਬਾਤ ਕਰ ਲਈਏ, ਇੱਕ ਤਾਂ ਦਿਖਾਵਾਂਗੇ ਦੋ ਦੰਦ ਦਾ ਤੋਹਫਾ, ਤਾਜੀ ਸੂਈ, ਤੇ ਦੋ ਹੈਗੀਆਂ ਨੇ ਵੱਛੀਆਂ। ਜਿਵੇਂ ਇਹਦੇ ਮਾਰਦੇ ਗੈਰੀ ਫੇਸ ਤੇ ਕੈਮਰਾ ਵੱਛੀ ਦੇ, ਤੇ ਇੱਕ ਆ ਜਰਸੀ ਵੱਛੀ ਆ ਬਾਈ ਕੋਲ। ਚੰਗੇ ਰਿਕਾਰਡ ਵਾਲੀਆਂ ਫਾਰਮ ਦੀਆਂ ਵੱਛੀਆਂ ਨੇ ਤੇ ਫਾਰਮ 'ਚ ਖੜੀਆਂ ਦੀ ਬਾਈ ਕਹਿੰਦਾ ਵੀਡੀਓ ਵੀ ਆਪਾਂ ਦਿਖਾ ਦਾਂਗੇ। ਬਾਕੀ ਗੱਲਬਾਤ ਪੰਮੇ ਨਾਲ ਕਰਾ ਦਾਂਗੇ। ਕੱਲਾ ਕੱਲਾ ਪਸ਼ੂ ਖੋਲ ਕੇ ਕੋਸ਼ਿਸ਼ ਰਹੂਗੀ ਵੀ ਤੋਰ ਕੇ ਦਿਖਾ ਦਈਏ ਤੇ ਰੇਟ ਵੇਟ ਸਾਰੀ ਸੈਟਿੰਗ ਬਾਈ ਨਾਲ ਕਰ ਲਾਂਗੇ। ਆ ਜਾ ਪੰਮੇ, ਹੋਰ ਕਿਵੇਂ ਆ?
ਠੀਕ ਆ ਬਾਈ, ਵਧੀਆ, ਪਰਮਾਤਮਾ ਦੀ।
ਚੜ੍ਹਦੀ ਕਲਾ?
ਹਾਂਜੀ ਹਾਂ ਵੀਰੇ, ਹਾਂਜੀ।
ਚੀਜ਼ ਕੁਆਲਿਟੀ ਦੀ ਹੁੰਦੀ ਆ ਨਾ।
ਹਾਂਜੀ ਵੀਰੇ, ਕੁਆਲਿਟੀ ਦੀ ਚੀਜ਼ ਹੋਊ ਆਪਣੇ ਨਾਲ, ਬਿਨ ਕੁਆਲਿਟੀ ਚੀਜ਼ ਹੈਗੀ।
ਮਾਰ ਗੈਰੀ ਆਰਡਰ ਤੇ ਕੈਮਰਾ ਓਏ, ਤੋਰ ਪੰਮੇ ਖੋਲ ਕੇ।
ਪਹਿਲਾ ਸੂਆ ਬਾਈ, ਦੋ ਦੰਦ, ਪਿਓਰ ਬਾਈ, ਜੇਰ ਦੀ ਗਾਰੰਟੀ ਹੈ।
ਦੰਦਾਂ 'ਚ ਪਿਓਰ, ਪਹਿਲਾ ਸੂਆ ਪਿਓਰ, ਦੋ ਦੰਦ, ਜੇਰ ਜੱਪੇ ਦੀ ਬਾਈ ਕਹਿੰਦਾ ਗਰੰਟੀ ਆ। ਥੋੜਾ ਜਿਹਾ ਤਲਿਆਰੇ ਦੀ ਔਲ ਜ਼ਰੂਰ ਬਣਾਉਂਦੀ ਆ, ਪਰ ਤੋਰਾ ਤੂਰਾ ਦਾ ਪਹਿਲਵਾਨ ਵਾਲੀ ਆ।
ਤਲਿਆਰੇ ਦੀ ਔਲ ਮੰਨਦੀ ਆ ਵੱਡੇ ਬਾਈ। ਬਸ ਪੁੱਤ, ਤੋਰਾ ਦਾ ਬਾਈ ਕਾਹਨੂੰ ਪੁੱਛਦਾ ਯਾਰ, ਜੇ ਬਾਈ ਫਾਰਮ ਦੀ ਕਹਿ ਕੇ ਵੇਚਣੀ ਉਹ ਫਾਰਮ ਦੀ ਕਹਿ ਕੇ ਵੀ ਵੇਚ ਦੂੰ।
ਫਾਰਮ ਚੋਂ ਲਈ ਆ?
ਨਹੀਂ ਬਾਈ, ਫਾਰਮ ਚੋਂ ਨਹੀਂ ਲਈ, ਘਰੋਂ ਲਈ ਆ।
ਘਰੋਂ? ਠੀਕ ਆ,
ਹਾਂ, ਮਿੰਨੀ ਫਾਰਮ ਮੰਨ ਲੈ ਬਾਈ, ਹੈਗੀਆਂ ਸੀ 10 ਕੁ ਗਾਈਆਂ ਬਸ।
ਠੀਕ ਆ ਗੱਲ,
ਹਾਂ, ਬੰਦੀਆਂ ਬੰਨ ਕੇ ਰੱਖੀਆਂ ਹੋਈਆਂ ਸੀ, ਆਪਾਂ ਵੀ ਗੱਪ ਮਾਰੀ ਚੱਲੀਏ।
ਠੀਕ ਆ,
ਮੂਹਰੇ ਨਹੀਂ ਬਾਈ, ਪਟਾ ਪਾਇਆ ਹੋਇਆ ਸੀ ਬਾਈ ਗਲ 'ਚ।
ਠੀਕ ਆ।
ਬੱਚੀ ਦੀ ਬਾਈ ਤੂੰ ਸ਼ਾਈਨਿੰਗ ਦੇਖ ਯਾਰ, ਕਿਆ ਗੱਲਾਂ ਬਾਤਾਂ ਨੇ।
ਹਾਂ, ਥਣ ਥੱਪਾ ਦਿਖਾ ਗੈਰੀ ਨੇੜੇ ਲਾ ਕੇ ਸਮਾਰ ਕੇ, ਤੇ ਸ਼ਾਈਨਿੰਗ ਸ਼ੂਨਿੰਗ ਤੇ ਪਿਛਾਂ ਤੋਂ ਆਰਡਰ ਦਿਖਾ ਯਾਰ, ਬਾਹਰ ਵਾਲੀਆਂ ਗਾਵਾਂ ਵਾਲਾ ਸਿਸਟਮ ਆ, ਚੜਾਈ ਵਾਲਾ।
ਕੱਲ ਸੂਈ ਆ ਵੱਡੇ ਬਾਈ ਇਹ, ਮਗਰ ਮੇਲ ਕਾਫ ਹੈ।
ਠੀਕ ਆ ਗੱਲ।
ਹਾਂਜੀ ਹਾਂ, ਕੱਲ ਸੂਈ ਆ।
ਨਾਲ ਇਹਦੇ ਆ ਗਿਆ ਵੱਛਾ, ਕਿਉਂਕਿ ਜੇ ਫਾਰਮ 'ਚ ਹੁੰਦੀ ਤਾਂ ਸੀਮਨ ਇਹਦੇ ਸੈਕਸ ਦੀ ਲੱਗਣਾ ਸੀ।
ਸੈਕਸ ਹੀ ਲੱਗਿਆ ਹੁੰਦਾ ਕਿਉਂਕਿ ਬਈ ਵੱਛੀ ਆਪ ਚੰਗੀ ਆ ਨਾ।
ਹਾਂ, ਦੰਦਾਂ 'ਚ ਦੋ ਦੰਦ, ਥਣ ਦਾ ਸਾਈਜ਼ ਬਹੁਤ ਸੋਹਣਾ ਹੈ, 19-20 ਭਾਲਾ ਥਣਾਂ ਨੂੰ।
ਤਾਂ ਭਲ ਹੈਗੀ ਆ ਬਾਈ, ਪਹਿਲਣ ਪਸ਼ੂ ਦੀ ਤਾਂ ਬਾਈ ਆਊਗੀ ਆਊਗੀ ਵੱਡੇ ਬਾਈ ਭਲ ਹਨਾ।
ਹਾਂ, ਆਰਡਰ ਦਿਖਾਓ, ਆਰਡਰ ਬੜਾ ਚੌੜਾ ਗੈਰੀ ਵੇ।
ਹਾਂ, ਬਾਕੀ ਬਾਈ ਹਲੇ ਤਾਂ ਭਾਲਾ, ਜਦੋਂ ਨਾ ਭਲਾਂ ਲੈ ਗਈਆਂ, ਵੱਛੀ ਦਾ ਥਣ ਦੇਖੀ ਯਾਰ ਕਿਹੋ ਜਿਹਾ ਕੱਢੂ।
ਹਾਂ, ਆਰਡਰ ਬਾਹਲੀ ਚੜਾਈ ਵਾਲਾ ਆ ਗਿਆ। ਲੈ ਚੱਲ ਪੰਮੇ, ਐ ਇਧਰਲੇ ਬੰਨੇ ਮੂੰਹ ਕਰਕੇ ਨਾ ਲੰਬਾਈ ਜੀ ਵੀ ਦਿਖਾ ਦੇ ਇੱਥੋਂ, ਇੱਥੇ ਰੋਕ, ਇੱਥੋਂ ਦਿਖਾ ਦੇ ਗੈਰੀ, ਲੰਬਾਈ ਦਿਖਾ ਦੇ, ਬਾਡੀ ਦਿਖਾ ਦੇ, ਵਿਊ ਕਰਕੇ ਥਣ ਦਾ ਸਾਈਜ਼ ਵੀ ਦਿਖਾ ਦੇ, ਖਾਣ ਪੀਣ ਦੀ ਵੀ ਦਿਖਾ ਦੇ, ਖੁੱਲੀ ਐ।
ਦੇਖ ਬਾਈ ਵੱਛੀ ਲੰਬਾ ਲੈ ਬਾਈ, ਖਾਣ ਖੂਣ ਦੀ ਦੇਖ।
ਹੁਣ ਆ ਜਾ ਉਰਲੇ ਬੰਨੇ, ਲੈ ਚੱਲ ਪੰਮੇ ਐ ਨੂੰ ਇਧਰਲੇ ਬੰਨੇ, ਅਗਲੇ ਬੰਨੇ ਆਰਡਰ ਦਿਖਾ ਦੀ ਤੇ ਲੰਬਾਈ ਲੰਬੂਈ ਦਿਖਾ ਦੀ ਵੱਛੀ ਦੀ।
ਲੈ ਚੱਲਦੇ ਆ ਬਾਈ, ਬੱਚੇ ਦਾ ਕਰਦੀ ਆ ਬਾਈ ਥੋੜਾ ਜਿਹਾ।
ਇਹ ਤੇ ਇੱਥੋਂ ਦਿਖਾ ਦੀ ਆਰਡਰ ਕੁਆਲਿਟੀ। ਤੋਰਾ ਪਹਿਲਵਾਨਾਂ ਵਾਲਾ, ਕਹਿੰਦੇ ਵੀ ਜਿਹਨੂੰ ਸਿਰਾ ਚੀਜ਼ ਕਹਿੰਦਾ ਨੇ ਉਹ ਹੈ ਕੁਆਲਿਟੀ ਦੀ ਆ।
ਲਓ
ਲੈ ਚੱਲ ਕੇ ਹੋਰ ਬਾਰੇ ਤਸੱਲੀ ਕਰਾ ਦੇ ਦੇਖਣ ਵਾਲੇ ਭਰਾਵਾਂ ਦੀ, ਹਰੇਕ ਪੱਖ ਤੋਂ ਤਸੱਲੀ, ਹਰੇਕ ਪੱਖ ਤੋਂ ਕਰਾ ਦੇ, ਕਿਉਂਕਿ ਪੱਖ ਆ ਨਾ ਜਿਹੜਾ ਸੱਜਣਾ ਕੋਈ ਰਹਿ ਨਾ ਜਾਵੇ। ਕਮਾਲ ਆ ਪੰਮੇ ਇੱਥੋਂ।
ਦੋ ਦੰਦ ਆ ਬਾਈ, ਸ਼ਾਈਨਿੰਗ ਦੇਖ ਵੱਛੀ ਦੀ, ਕੋਈ ਫਿੱਕੀ ਨਹੀਂ ਹੈਗੀ। ਕੱਦ ਕਾਠੀ ਬਾਈ ਜੇ ਪਹਿਲੇ ਸੂਏ ਹਿਸਾਬ ਨਾਲ ਬਾਈ ਬਹੁਤ ਹੈ ਕੱਦ। ਦੇਖ ਬੱਚੀ ਦੀ ਨਖਰਾ ਦੇਖ ਬਾਈ ਵੱਛੀ ਦਾ।
ਤੇ ਇੱਥੋਂ ਦਿਖਾ ਪੰਮੇ, ਇੱਥੋਂ ਦਿਖਾ ਓਏ, ਜਿਵੇਂ ਨੌਕਰੀ ਬਸ਼ੇਰੀ ਖੜੀ ਹੁੰਦੀ ਆ ਹਨਾ, ਉਹ ਗੱਲਬਾਤ ਆ।
ਹਾਂ ਬਾਈ, ਬਾਈ ਫੇਸ ਦੇਖ ਵੱਛੀ ਦਾ।
ਲੈ ਚੱਲ ਭਾਈ, ਦੰਦ ਮਾਲਕ ਨੂੰ ਕਰਾ ਦੇਗਾ ਚੈੱਕ?
ਹਾਂ ਬਾਈ ਆਇਆ ਪੁੱਤ। ਹਾਂ ਬਾਈ, ਚੈੱਕ ਕਰਾ ਦਾਂਗੇ ਆਪਾਂ।
ਆ ਦੰਦ ਬਾਈ ਕਹਿੰਦਾ ਜਿਹੜਾ ਭਰਾ ਨਾਲ ਸੌਦਾ ਹੂ ਲੈ ਕੇ ਜਾਊ, ਚੈੱਕ ਕਰਾ ਕੇ ਦੇਵਾਂਗੇ। ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ,
ਆਏ ਨਹੀਂ ਹੈਗਾ ਬਾਈ ਦੰਦ ਲੱਤਾਂ ਜਾਂ ਪਚੀੜ ਕੇ ਤੁਰਦੀ ਆ, ਉਹ ਸਿਸਟਮ ਨਹੀਂ ਹੈਗਾ ਵੱਛੀ ਦਾ।
ਲੱਤਾਂ ਆਰਡਰ ਪਚੀੜਨੇ ਨਹੀਂ ਦਿੰਦਾ।
ਨਾ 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 ਬਾਈ, ਦੇਖ ਬਾਈ ਆਰਡਰ ਕਹੇ।
ਇੱਥੋਂ ਦਿਖਾ ਆਰਡਰ ਕੈਸਾ ਇਹਦਾ, ਬੱਚਾ ਵੀ ਬੜਾ ਐਕਟਿਵ ਆ।
ਤਾਜ਼ਾ ਨਾੜੂਆ ਜਮੀ ਨਾਲ ਹੀ ਹੈ।
ਹਾਂਜੀ ਬਾਈ, ਹਾਂਜੀ।
ਜੇ ਇਹ ਫਾਰਮ 'ਚ ਹੁੰਦੀ ਤਾਂ ਇਹਨੇ ਡੱਬਾ ਹੋਣਾ ਸੀ, ਚੰਗਾ ਸੀਮਨ ਲੱਗਿਆ ਹੋਣਾ ਸੀ ਇਹਦੇ।
ਹਾਂਜੀ ਬਾਈ,
ਸੈਕਸਡ ਸੀਮਨ ਲਾ ਕੇ ਨਾ ਇਹ ਬੱਚੇ ਗਾਂ ਚੰਗੇ ਪਾ ਦੂਗੀ।
ਬਾਕੀ ਬਾਈ ਇਹ ਗੱਲ ਆ, ਮੈਂ ਆਪਾਂ ਪਹਿਲੀ ਦੱਸ ਦਈਏ ਬੰਦੇ ਨੂੰ।
ਹਾਂਜੀ,
ਤੇ ਬਾਈ ਘਰ ਦੀ ਵੱਛੀ ਆ, ਜੇਰ ਦੀ ਮੇਰੀ ਗਾਰੰਟੀ ਆ ਬਾਈ। ਵੀਡੀਓ ਜਿੰਨੀਆਂ ਮਰਜ਼ੀ ਮੰਗਵਾ ਲੈ, ਚਾਹੇ 10 ਵੀਡੀਓ ਮੰਗਵਾ ਲੈ ਜੇਰ ਦੀਆਂ।
ਓਕੇ, ਠੀਕ ਹੈ,
ਹਾਂਜੀ ਹਾਂ ਹਾਂ। ਬਾਕੀ ਬਾਈ ਵੱਛੀ ਦਾ ਯਾਰ ਲੇਖਾ ਕੋਈ ਨਹੀਂ ਵੱਡੇ ਬਾਈ ਹੈ ਇਹੋ ਜਿਹਾ ਬਾਈ।
ਠੀਕ ਹੈ। ਧਾਰਾਂ ਪੰਮੇ ਮਾਰ ਦਾਂਗੇ ਇਹਦੀਆਂ।
ਹਾਂ ਬਾਈ, ਮਾਰ ਦਾਂਗੇ। ਇਹੋ ਜਿਹੇ ਬਾਈ ਘਰ ਘਰ ਥੋੜੂ ਜਾਂਦੀਆਂ ਨੇ।
ਲੈ ਬੱਚਾ ਲਾ ਕੇ ਧਾਰਾਂ ਮਾਰ ਦੇ।
ਧਾਰਾਂ ਮਾਰ ਦਿੰਦੇ
ਬੱਚਾ ਲਾ ਕੇ ਤੁਹਾਨੂੰ ਸੱਜਣੋ ਧਾਰਾਂ ਆਪਾਂ ਦਿਖਾ ਦਨੇ ਮਾਰ ਕੇ। ਲੈ ਧਾਰਾਂ ਤੁਹਾਨੂੰ ਸੱਜਣੋਂ ਦਿਖਾ ਦਨੇ ਮਾਰ ਕੇ, ਨਾਲੇ ਬੱਚਾ ਚੁੰਗੀ ਜਾਂਦਾ, ਨਾਲੇ ਧਾਰਾਂ ਮਾਰ ਦਨੇ ਤੁਹਾਨੂੰ। ਸੁਭਾਅ ਦੀ ਆ ਗਈ ਠੰਡੀ ਸੀਲ ਆ, ਥੋੜੀ ਬਹੁਤੀ ਬਾਦੀ ਜ਼ਰੂਰ ਆ।
ਬਾਈ। ਚਵਾਈ ਦਾ ਯਾਰ ਬੰਬ ਲੱਗੀ ਆ ਬਾਈ ਵੱਛੀ ਨੂੰ, ਦੇਖ। ਲੈ ਬਈ ਚਵਾਈ ਦੇਖੀ ਵੱਛੀ ਨੂੰ।
ਅਗਲੇ ਥਣਾਂ ਦੀ ਚਵਾਈ ਵੀ ਕਰ ਸਕਦੇ ਹੋ ਚੈੱਕ, ਫੁੱਲ ਮੋਟੀ ਚਵਾਈ ਆ ਗਈ ਅਗਲੇ ਥਣਾਂ ਦੀ। ਲੈ ਪਿਛਲਿਆਂ ਚੋਂ ਕੇਰਾਂ ਹੋਰ ਮਾਰ ਦੇ ਪੰਮੇ,
ਲੈ ਵੀ ਮਾਰ ਦਿੰਦੇ ਆ, ਪਿਛਲਾ ਜੀ ਵੀ ਦੇਖ।
ਬਾਹਰ ਛੱਡ ਦੇ ਉਸਤਾਦ, ਥੋੜੀ ਬਹੁਤੀ ਭਾਲ ਬਾਦੀ ਜ਼ਰੂਰ।
ਪਾਲ ਬਾਈ, ਲੈ ਦੇਖੀ ਚਵਾਈ ਦੇਖ ਬਾਈ, ਜਿਹੜੇ ਥਾਂ ਤੇ ਪਾਲੀ ਦੇਖ, ਦੇਖ ਬਾਈ ਦੇਖ।
ਚਵਾਈ ਦੀ ਹੈਗੀ 100 ਦਾ 100।
ਜਾਂ ਬਾਈ ਉਹਦਾ ਸਿਸਟਮ ਨਹੀਂ ਆ, ਪਹਿਲਾਂ ਨੂੰ ਵੱਛੀ ਬਾਈ ਐ ਬੈਠਣ ਦੇ ਦੂ ਯਾਰ ਕਿਤੇ ਥੱਲੇ।
ਦੰਦਾਂ 'ਚ ਕਿਵੇਂ ਦੱਸਿਆ?
ਦੋ ਦੰਦ ਵੱਡੇ ਬਾਈ, ਪਿਓਰ ਬਾਈ।
ਪਿਓਰ ਦੋ ਦੰਦ
ਦੇਖ ਬਾਈ, ਲੈ ਦੇਖ, ਪ੍ਰੈਸ਼ਰ ਹੀ ਵੱਜਦੀ ਆ ਬਾਈ।
ਦੰਦਾਂ 'ਚ ਬਾਈ ਕਹਿੰਦਾ ਆ ਗਈ ਪਿਓਰ ਦੋ ਦੰਦ ਆ। ਬਾਹਰ ਛੱਡ ਦੇ ਉਸਤਾਦ।
ਹਾਂ,
ਲੈ ਧਾਰਾਂ ਤੁਹਾਨੂੰ ਸੱਜਣੋਂ ਮਾਰ ਕੇ ਦਿਖਾਤੀਆਂ ਵੱਛੀ ਦੀਆਂ, ਤੇ ਹੁਣ ਮਾਰਦੇ ਕਰੀ ਆ 2 ਨੰਬਰ ਵਾਲੀ ਦੀ ਫੇਸ ਕੁਆਲਿਟੀ ਦੇ ਕੈਮਰਾ।
ਮੁੱਲ
ਪੈਸੇ ਇਹਨਾਂ ਦੇ
ਪੈਸੇ ਬਾਈ ਮੁੱਲ ਫੋਨ ਤੇ ਹੋਊਗਾ।
ਬਾਲੇ ਤਾਂ ਨਹੀਂ ਕਰਦਾ,
ਨਹੀਂ ਨਹੀਂ ਬਾਈ, ਵੱਛੀ ਵੀ ਦੇਖ ਲੈ ਵੱਡੇ ਬਾਈ ਯਾਰ, ਕੌਣ ਦਿੰਦਾ ਵੱਡੇ ਬਾਈ ਏਦਾਂ ਹੀ ਵੱਛੀ। ਵੱਛੀ ਦੀ ਲੰਬਾਈ ਦੇਖ ਯਾਰ, ਦੇਖ ਆਰਡਰ ਦੇਖ ਬਾਈ, ਲੈ ਆ ਗਈ ਦੁੱਧ ਤੇ ਯਾਰ।
ਆਰਡਰ ਅੱਗੇ ਪਿੱਛੇ ਕਰ
ਦੇਖ ਵੱਛੀ ਦੇ ਥਣ ਦੇਖ ਤੂੰ, ਕੱਢ ਤੇ ਨਾ ਕਿੱਲਾਂ ਵਰਗੇ ਥਣ ਵੱਛੀ ਨੇ।
ਤੇ ਪੈਸੇ ਬਾਈ ਕਹਿੰਦਾ ਫੋਨ ਤੇ ਹੋਣਗੇ ਇਹਦੇ। ਤੇ ਬਾਕੀ ਹੁਣ ਆ ਵੱਛੀ ਤੇ ਦੁਬਾਰੇ ਮਾਰਦੇ ਕਰੀ ਫੇਸ ਵਾਲੇ ਪੱਖ ਤੇ। ਸਿੰਗ ਇਹਨਾਂ ਦੇ ਦਗਾਏ ਵੇ ਆ।
ਹਾਂ ਬਾਈ, ਦਗਾਏ ਹੋਏ ਆ, ਆਪਾਂ ਗੱਪ ਮਾਰ ਕੇ ਬਈ ਦਗਾਏ ਹੋਏ ਆ ਸਿੰਗ ਹੈਗੇ ਸੀ ਬਾਈ, ਨਿੱਕੇ ਨਿੱਕੇ ਸਿੰਗ ਸੀ, ਪੋਟਾਂ ਸੀ ਨਿੱਕੇ ਨਿੱਕੇ, ਜਦੋਂ ਫੁੱਟ ਕੇ ਜੇ ਨਿਕਲੇ ਹੁੰਦੀਆਂ ਨੇ ਬਾਅਦ ਚ, ਉਹ ਪੋਟਾਂ ਸੀ ਬਾਈ।
ਠੀਕ ਆ, ਸਿੰਗ ਹੈਗੇ ਤੀ ਤੁਹਾਡੇ। ਠੀਕ ਹੈਗਾ।
ਦੰਦੋਂ ਖੀਰੀਆਂ ਨੇ ਬਾਈ, ਗਰੰਟੀ ਹੈ।
ਇਹ ਕਿੱਥੋਂ ਲਈਆਂ ਬਾਈ?
ਇਹ ਬਈ ਫਾਰਮ ਚੋਂ ਵੀਡੀਓ ਨਾਲ ਮਿਲੂਗੀ ਸਮੇਤ, ਜਿਹੜਾ ਬੰਦਾ ਆਊਗਾ, ਕੋਈ ਬੰਦਾ ਆ ਕੇ ਐ ਨਹੀਂ ਕਹਿ ਸਕਦਾ ਵੀ ਇਹ ਘਰੋਂ ਲਈਆਂ ਨੇ ਵੱਛੀਆਂ।
ਠੀਕ ਹੈਗਾ, ਚੰਗੇ ਰਿਕਾਰਡ ਵਾਲੀਆਂ ਨੇ।
ਹਾਂ, ਫਾਰਮ ਦਾ ਰਿਕਾਰਡ ਵੀ ਤੇ ਮਾਵਾਂ ਵੀ ਦਿਖਾ ਲਊਂ ਬਾਈ ਯਾਰ ਦੋਨਾਂ ਦੀਆਂ, ਹੋਰ ਛੱਡ, ਨੇੜੇ ਇੱਥੋਂ 10-15 ਕਿਲੋਮੀਟਰ ਦੂਰੀ ਤੇ ਫਾਰਮ ਹੈ।
ਠੀਕ, ਤੋਰ ਬਾਈ ਖੋਲ ਕੇ। ਥਣ ਸਿੰਗਲ ਚਾਰ ਨੇ।
ਹਾਂ, ਜਿੱਥੋਂ ਲੈਤੀ ਹੈ। ਸਿੰਗਲ 4 ਬਾਈ ਯਾਰ, ਗਰੰਟੀ ਹੈ ਯਾਰ ਥਣਾਂ ਦੀ ਤਾਂ।
ਆ ਇਹ ਆ ਗਈ HF company ਚ।
ਆਰੇ ਬਾਈ ਦੇਖ,
ਤੇ ਬਾਕੀ ਇਹਨਾਂ ਦਾ ਤੋਰਾ ਭੱਜਣਾ ਭੁੱਜਣੀ ਦੱਸ ਦਿੰਦਾ ਫਾਰਮ ਵਾਲੀਆਂ ਦਾ, ਤਾਂ ਤੋਰਾ ਕਰ ਸਕਦੇ ਚੈੱਕ।
ਬਾਕੀ ਬਾਈ ਪ੍ਰਿੰਟ ਯਾਰ ਵੱਡੇ ਬਾਈ ਨਹੀਂ ਮਿਲਦਾ ਯਾਰ ਇਦਾਂ ਦਾ ਪ੍ਰਿੰਟ ਬਾਈ, ਕੌਣ ਦੇ ਦੂਗਾ ਯਾਰ ਇਦਾਂ ਦੀਆਂ ਬੱਚੀਆਂ।
ਤੇ ਪ੍ਰਿੰਟ ਵੀ ਸੋਹਣਾ ਹੈ ਤੇ ਬਾਕੀ ਵੱਛੀ ਵੀ ਜਾਨ ਵਾਲੀ ਆ।
ਹਾਂ, ਜਾਨ ਵਾਲੀ ਆ ਬਾਈ, ਲਿੱਸੀ ਲਾਮੀ ਵੱਛੀ ਦੇਖ ਬਾਈ, ਵੱਛੀ ਦੇ ਮੂੰਹ ਦੇਖ।
ਫੇਸ ਵਾਲੇ ਪੱਖ ਤੇ ਮਾਰਦੇ ਤੇ
ਆਰੇ ਬਾਈ ਫਾਰਮ ਵਾਲੀ ਆ ਬਾਈ ਯਾਰ, ਤੈਨੂੰ ਪਹਿਲੀ ਦੱਸਿਆ ਵੀ ਭੱਜਦੀਆਂ ਨੇ ਇਹ।
ਠੀਕ ਹੈ ਗੱਲ।
ਹਾਂ, ਐਂ ਤਾਂ ਆਮ ਤਾਂ ਤੁਰਨ ਵਾਲੀਆਂ ਵੱਛੀ ਨਹੀਂ ਵੱਡੇ ਬਾਈ ਇਹ।
ਤੋਰਦੇ ਆ ਇਹਨੂੰ ਕਿਹੜਾ ਫਰਸ਼ ਦੇ।
ਦੇਖ ਬਾਈ,
ਤੇ ਬਾਈ ਕਹਿੰਦਾ ਲੈ ਕੇ ਆਇਆ ਫਾਰਮ ਤੋਂ, ਉਹੀ ਗੱਲ ਆ ਵੀ
ਲੈ ਬਾਈ ਯਾਰ, ਤੈਨੂੰ ਦੱਸੀ ਜਾਂਦਾ, ਲੈ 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 ਬਾਈ, ਫਾਰਮ ਦੀ ਆ ਬਾਈ ਯਾਰ, ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਆਪਣੇ ਘਰ ਦੀ ਜਿਹੜੀ ਜੀ ਘਰ ਦੀ ਆ ਤਾਂ ਘਰ ਦੀ, ਜਿਹੜੀ ਫਾਰਮ ਦੀ ਤਾਂ ਫਾਰਮ ਦੀ ਆ।
ਸਾਰੀਆਂ ਮੈਂ ਇੱਥੇ ਹੀ ਠਾਤੀਆਂ ਇਹਨਾਂ ਨੇ ਤਾਂ। ਅੱਬਾ ਲੈ ਕੇ ਬੰਦੇ ਬਾਈ।
ਹਾਂ ਬਾਈ, ਉਮਰ ਬਾਈ 11 ਮਹੀਨੇ ਦੀ ਉਮਰ ਹੈ ਇਹਦੀ, ਮੂੰਹੋਂ ਖੀਰੀ ਹੈ।
ਉਮਰ ਕਿੰਨੀ ਕੁ ਹੋਊ ਇਹਦੀ? ਮੂੰਹੋਂ ਖੀਰੀ, ਉਮਰ 11 ਮਹੀਨਿਆਂ ਦੀ।
ਦੰਦ ਦਿਖਾ ਦਿੰਨੇ ਆ ਬਾਈ।
ਬਸ ਖੀਰੀ ਹੋਊ, ਕੋਈ ਚੱਕਰ ਨਹੀਂ।
ਹਾਂ ਬਾਈ, ਦੰਦ ਦਿਖਾ ਦਿੰਦਾ, ਕੋਈ ਬੰਦਾ ਐ ਕਹਿੰਦਾ ਨਾ ਵੀ ਬਾਈ ਆਏ ਆ ਬਾਹਰ ਫਲਾਨਾ ਢਿਮਕਾ, ਦੰਦ ਦਿਖਾਉਣ ਦੇ ਨੇ, ਦੰਦ ਵੀ ਦਿਖਾ।
ਅੱਛਾ, ਉਹ ਤਾਂ ਜਿਹੜਾ ਸੱਜਣ ਲੈਣ ਆਊਗਾ ਯਾਰ ਉਹ ਕਰ ਲੂਗਾ ਚੈੱਕ ਆਰਡਰ ਕੁਆਲਿਟੀ।
ਹਾਂ,
ਤੇ ਬਾਕੀ ਇੱਥੋਂ ਝੋਲੀ ਚੰਗੀ ਆ, ਸੁਭਾਅ ਦੀ ਠੰਡੀ ਆ ਦੇ।
ਸੁਭਾਅ ਹੀ ਬਾਈ ਠੰਡੀ ਆ ਯਾਰ।
ਥਣ ਸਿੰਗਲ ਚਾਰ ਆ ਗਏ।
ਹਾਂ, ਸਿੰਗਲ ਚਾਰ ਥਣ ਨੇ। ਲੈ ਬਾਈ ਆ ਦੰਦ ਵੀ ਦੇਖ ਲੈ, ਲੈ
ਮੈਂ ਕਾਹਨੂੰ ਪਰੇਸ਼ਾਨ ਕਰਦਾ ਦਿਖਾ ਦੇ ਗਰੀ ਯਾਰ, ਕਰਦੇ ਤਮੰਨਾ ਪੂਰੀ ਪੰਮੇ ਦੀ ਖੀਰੀ ਹੈ ਤੇ ਹੁਣ ਮਾਰਦੇ ਆ ਵੱਛੀ ਤੇ ਕੈਮਰਾ।
ਖੀਰੀ ਹੈ ਬਾਈ ਯਾਰ।
ਇਹ ਵੀ ਠੰਡੀ ਹੈ,
ਹਾਂਜੀ ਹਾਂ ਬਾਈ, ਇਹ ਵੀ ਠੰਡੀ ਆ ਯਾਰ, ਸਵਾਲ ਹੀ ਨਹੀਂ ਪੈਦਾ ਬਾਈ ਯਾਰ।
ਸੁਭਾਅ ਦੀ ਠੰਡੀ ਹੈਗੀ। ਥਣ ਸਿੰਗਲ ਚਾਰੀ ਨੇ ਇਹਦੇ।
ਸਿੰਗਲ ਚਾਰ ਹੀ ਨੇ ਬਾਈ, ਇਹ ਵੀ ਮੂੰਹੋਂ ਖੀਰੀ ਹੈ, ਇਹਦੀ ਵੀ 11 ਮਹੀਨੇ ਦੀ ਉਮਰ ਹੈ ਬਾਈ।
ਠੀਕ ਹੈ ਗੱਲ,
ਇਹ ਵੀ ਫਾਰਮ ਜਿਹੜੇ ਤੇ ਜੋੜਾ ਹੀ ਦਿੱਤਾ ਸੀ ਬਾਈ, ਹੁਣ ਦੇਖੀ ਤੈਨੂੰ ਦੱਸ ਦੂ ਵੀ ਫਾਰਮ ਦੀਆਂ ਕਿ ਕਿੱਥੋਂ ਦੀਆਂ ਮੈਂ। ਦੇਖ ਬਾਈ।
ਠੀਕ ਹੈ ਗੱਲ।
ਹਾਂ, ਭਾਈ ਦੀਆਂ ਬਾਈ ਯਾਰ ਕਾਹਨੂੰ ਪੁੱਛਦਾ, ਸਪੱਟਾ ਦੌੜੀ ਚੱਲਦੀਆਂ ਨੇ, ਦੇਖ ਦੇਖ
ਭਾਈ ਦੀ ਭੂਈ ਦੀ ਪੂਰੀ। ਠੀਕ ਹੈ ਗੱਲ। ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ ਮੋੜ ਲਾ, ਛੱਡ ਦੇ ਛੱਡ ਦੇ, ਜ਼ਿਆਦਾ ਪਰੇਸ਼ਾਨ ਨਾ ਕਰ। ਥੋੜਾ ਜਿਹਾ ਆਦਤ ਇਹਨਾਂ ਨੂੰ
ਯਾਰ ਬਾਈ ਯਾਰ ਤੈਨੂੰ ਦੱਸੀ ਨਾ ਵੀ ਫਾਰਮ ਦੀਆਂ ਖੁੱਲੀਆਂ ਨੇ ਬਾਈ ਯਾਰ।
ਥੋੜੀ ਭੱਜਣ ਦੀ ਆਦਤ ਬਣੀ ਹੁੰਦੀ ਹੈ, ਕਿਉਂਕਿ ਉੱਥੇ ਪਸ਼ੂ ਖੁੱਲਾ ਰਹਿੰਦਾ ਫਾਰਮ 'ਚ, ਉਹ ਹਿਸਾਬ ਕਿਤਾਬ ਜਿਹੀ ਵਰਤਦੀਆਂ ਨੇ ਥੋੜਾ ਜਿਹਾ ਇਹ।
ਹਾਂ ਬਾਈ, ਖੁੱਲੀਆਂ ਹੁੰਦੀਆਂ ਨੇ ਵੱਛੀਆਂ। ਬਾਕੀ ਬਾਈ ਕੱਲੀ ਨੂੰ ਕੋਈ ਬੰਦਾ ਫੋਨ ਨਾ ਲਾਵੇ, ਜੋੜਾ ਹੀ ਸੇਲ ਕਰੂੰਗਾ ਬਾਈ, ਕੱਲੀ ਨਹੀਂ ਦਿੰਦਾ ਮੈਂ। ਜੇ ਕੋਈ ਬੰਦਾ ਐਂ ਕਹੇ ਵੀ ਕੱਲੀ ਆ ਬਾਈ, ਕੱਲੀ ਨਹੀਂ ਸੇਲ ਕਰਨੀ ਆਪਾਂ ਨੇ।
ਠੀਕ ਹੈ ਗੱਲ, ਠੀਕ ਹੈ ਗੱਲ,
ਹਾਂ ਜੋੜਾ ਹੀ ਬਾਈ, ਜੋੜਾ ਹੀ ਆਪਾਂ ਲੈ ਕੇ ਆਏ, ਜੋੜਾ ਹੀ ਸੇਲ ਕਰਾਂਗੇ।
ਠੀਕ ਹੈ ਗੱਲ,
ਖੀਰੀਆਂ ਦੀਆਂ ਗਾਰੰਟੀ ਆ, 4 ਦੰਦਾਂ ਦੀ ਗਾਰੰਟੀ ਆ, 11 11 ਮਹੀਨੇ ਦੀ ਉਮਰ ਹੈ, ਲੈਮਨ ਹੈੱਡ ਦੀ ਵੱਛੀ ਹੈ ਇਹ, ਲੈਮਨ ਹੈੱਡ ਦੀ।
ਠੀਕ। ਲੈਮਨ ਹੈਡ ਆ, ਲੈ ਚੱਲ ਬਈ,
ਹਾਂਜੀ, ਫਾਰਮ ਦੀ ਬੱਚਾ ਬਾਈ, ਇਹਦੀ ਵੀ ਮਾਂ ਦਿਖਾ ਦੂੰਗਾ।
ਲੈ ਚੱਲ।
ਹਾਂ,
ਕੁਆਲਿਟੀ ਕਬੂਲਟੀ ਬਹੁਤ ਚੰਗੀ ਆ ਗਈ, ਸ਼ਾਈਨਿੰਗ ਸ਼ੂਨਿੰਗ ਬਹੁਤ ਚੰਗੀ ਆ ਗਈ ਵੱਛੀ ਦੇ ਵਿੱਚ। ਤੇ ਬਾਕੀ ਥਣਾਂ ਦੀ ਗੱਲ ਕਰ ਲਈਏ, ਥਣ ਇਹਦੇ ਆ ਗਏ ਤਕਰੀਬਨ ਸਿੰਗਲ ਚਾਰ ਹੀ। ਜ਼ੋਰ ਜ਼ੂਰ ਤਾਂ ਹੁਣ
ਜ਼ੋਰ ਜ਼ੋਰ ਤਾਂ ਬਾਈ ਕਾਹਨੂੰ ਪੁੱਛਦਾ, ਮਾੜੇ ਧੀੜੇ ਬੰਦੇ ਨੂੰ ਤਾਂ ਖਿੱਚ ਕੇ ਲੈ ਜਾਣੀ ਹੈ ਇਹ।
ਜ਼ੋਰ ਜ਼ੂਰ ਤੁਹਾਨੂੰ ਹੁਣ ਦੱਸੀ ਜਾਂਦੇ ਨੇ ਵੀ ਇਹ 'ਚ ਕਿੰਨੇ ਕੁ ਨੇ, ਉਸ ਹਿਸਾਬ ਨਾਲ ਕਰ ਲਿਓ ਜੱਜਮੈਂਟ।
ਹਾਂਜੀ ਬਾਈ,
ਲੈ ਨੰਬਰ ਬੋਲ ਦੇ ਪੰਮੇ ਦਾ।
ਨੰਬਰ ਬਾਈ 98772 18756,
98772 18756 ਬਾਈ ਦਾ ਨੰਬਰ ਹੈ।
18756।
ਦੋ ਤੁਹਾਨੂੰ ਵੱਛੀਆਂ ਦਿਖਾਤੀਆਂ ਤੇ ਇੱਕ ਉਹ ਤਾਜੀ ਸੂਈ ਵੱਛੀ ਦਿਖਾਤੀ। ਇਹਨਾਂ ਤਿੰਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ, ਗੱਲਬਾਤ ਕਰਕੇ, ਤਸੱਲੀ ਕਰਕੇ, ਨੇੜੇ ਆ ਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।